ਸੋ ਲਓ ਜੀ, ਸਾਰੇ ਬਾਜ਼ਾਰ ਬੈਠੇ ਵਿਹਲੇ, Matu Shree Dastar ਬਾਘੇਪੁਰਾਣੇ ਲੱਗ ਗਏ ਆ ਮੇਲੇ। ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਰੀ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ। ਆ ਦੇਖੋ ਚਾਰੇ ਪਾਸੇ ਠਾਠਾ ਮਾਰਦਾ ਇਕੱਠ, ਚਾਰੇ ਪਾਸੇ। ਇੱਧਰ ਮਾਰੋ ਕੈਮਰਾ, ਦੇਖੋ ਕਿੰਨਾ ਵੱਡਾ ਇਕੱਠ ਹੈਗਾ। ਆਹ ਦੇਖੋ ਭੈਣਾਂ, ਇੱਧਰ ਦੇਖੋ, ਇੱਧਰ ਦੇਖੋ, ਚਾਰੇ ਪਾਸੇ ਦਾਜ ਵਰੀਆਂ ਬਣ ਰਹੀਆਂ ਆ। ਪਿੰਡਾਂ ਤੋਂ, ਸ਼ਹਿਰਾਂ ਤੋਂ ਲੋਕੀ ਆ ਗਏ। ਲੋਕਾਂ ਨੂੰ ਪਤਾ ਹੋਰ ਪਾਸੇ ਨਹੀਂ ਜਾਣਾ, ਲੁੱਟਾਂ ਨਹੀਂ ਕਰਾਉਣੀਆਂ। ਚਾਹੇ ਤੁਸੀਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਲੈਣੀਆਂ, ਅੱਜ ਤੋਂ 4 ਅਕਤੂਬਰ ਤੋਂ ਸੇਲ ਸ਼ੁਰੂ ਹੈਗੀ ਆ। 12 ਅਕਤੂਬਰ ਤੱਕ ਆ ਜਾਓ, ਵੱਡੇ ਫਾਇਦੇ ਹੋਣੇ ਆ। ਜਿਵੇਂ ਸਾਡੇ ਭੈਣ ਭਰਾ ਫਾਇਦਾ ਲੈ ਰਹੇ ਆ, ਤੁਸੀਂ ਵੀ ਆ ਜਾਓ। ਹੁਣ ਤੁਹਾਨੂੰ ਅਸੀਂ ਸੂਟਾਂ ਦੀ ਵੈਰਾਈਟੀ ਵੀ ਦਿਖਾਵਾਂਗੇ। ਵੈਰਾਈਟੀ ਦੇਖ ਕੇ ਰੂਹ ਖੁਸ਼ ਹੋਣੀ ਆ। ਰੇਟ ਸੁਣ ਲਿਓ, ਰੇਟ ਸਾਡੇ ਜੋ ਰੇਟ ਅਸੀਂ ਦੇਣੇ ਆ, ਜੋ ਅਸੀਂ ਕੁਆਲਿਟੀ ਦੇਣੀ ਆ, ਹੋਰ ਕਿਤੋਂ ਨਹੀਂ ਮਿਲਣੀ। ਇਸ ਕਰਕੇ ਲੋਕਾਂ ਦੇ ਫਾਇਦੇ ਹੋ ਰਹੇ ਆ, ਲੋਕ ਦੂਰੋਂ ਦੂਰੋਂ ਆ ਰਹੇ ਆ। ਸੋ ਬਾਈ ਜੀ, ਕਮਾਲ ਹੋਈ ਪਈ ਆ, ਬਾਹਰ ਲੋਕੀ ਬੜੇ ਖੁਸ਼ ਹੋ ਰਹੇ ਆ, ਦੂਰੋਂ ਦੂਰੋਂ ਆ ਗਏ ਆ, ਕੋਈ 100 ਕਿਲੋਮੀਟਰ ਤੋਂ, ਕੋਈ 50 ਕਿਲੋਮੀਟਰ ਤੋਂ। ਉਹ ਕਰ ਕੀ ਦਿੱਤਾ ਤੁਸੀਂ, ਸਾਰੇ ਬਾਜ਼ਾਰ ਹੀ ਖਾਲੀ ਕਰਤੇ ਤੁਸੀਂ ਤਾਂ।
ਦੇਖੋ ਜੀ, ਬਾਜ਼ਾਰ ਖਾਲੀ ਹੋਣ ਦਾ ਕਾਰਨ ਕੀ ਹੈ ਤੇ ਲੋਕਾਂ ਦੇ ਇੱਥੇ ਰਸ਼ ਹੋਣ ਦਾ ਕਾਰਨ ਕੀ ਆ? ਆਹ ਚੱਕੋ, ਜਿਹੜਾ ਬਾਜ਼ਾਰਾਂ 'ਚ 15-1500, 17-1700 ਦਾ ਨੈਚੁਰਲ ਕਰੇਪ ਦਾ ਸੂਟ ਪਿਓਰ ਚਨੌਣ ਦੇ ਦੁਪੱਟੇ ਦਾ ਅਸੀਂ ਦੇ ਰਹੇ ਹਾਂ ਸਿਰਫ 650 ਰੁਪਏ ਦਾ ਭਾਜੀ।
ਆਹ ਦੇਖੋ ਜੀ, ਜਿਹੜੇ ਬਾਜ਼ਾਰ 'ਚ ਮਿਲਦੇ 15-1500, 16-1600 ਦੇ ਆ, ਕਰਦੇ 5-500 ਰੁਪਏ ਦੇ ਵਿੱਚ। ਐਡਾ ਵੱਡਾ ਫਰਕ ਕਰਤਾ। ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਉਹ ਦਾਜ ਬੀਰ ਦਾ ਲੈਣਾ, ਛੇਤੀ ਛੇਤੀ ਆ ਜਾਓ, ਤੁਹਾਨੂੰ ਸੱਦ ਰਹੇ ਆ, ਖੁੱਲਾ ਸੱਦਾ। ਆਹ ਦੇਖੋ, ਮੈਂ ਕਿਹਾ ਫਾਇਦਾ ਤੁਹਾਡਾ ਪਤਾ ਕਿੰਨਾ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 1 ਲੱਖ ਦਾ ਕੱਪੜਾ ਲੈਣਾ, ਸਾਡੇ ਕੋਲ ਆ ਜਾਓ, 1 ਲੱਖ ਵਾਲਾ ਕੱਪੜਾ ਸਿਰਫ 30-35 ਹਜ਼ਾਰ 'ਚ ਦੇਵਾਂਗੇ।
ਦੇਖੋ ਜੀ, ਆ ਜਿਹੜੇ ਬਾਜ਼ਾਰਾਂ ਦੇ ਵਿੱਚ 3-3000 ਰੁਪਏ ਦੇ ਸੂਟ ਮਿਲਦੇ ਆ, ਇੱਥੋਂ ਲੈ ਜਾਓ 7-700 ਰੁਪਏ ਦੇ। ਦੇਖੋ ਜੀ, ਦੁੱਗਣੇ ਤਿੱਗਣੇ ਰੇਟਾਂ ਦਾ ਫਰਕ ਕਰਕੇ ਇੱਥੇ ਰਸ਼ ਲੱਗਿਆ ਭਾਜੀ। 750, 850 ਦੇ ਵਿੱਚ ਇਦਾਂ ਦੀਆਂ ਵੈਰਾਈਟੀਆਂ ਲੈ ਕੇ ਆਈਆਂ ਜਿਹੜੀਆਂ ਬਾਜ਼ਾਰ 'ਚ 1000 ਰੁਪਏ ਤੋਂ ਘੱਟ ਨਹੀਂ ਮਿਲਣੀਆਂ। ਮੇਲਾ ਸਿਰਫ 7-8 ਦਿਨਾਂ ਦਾ ਰਹਿ ਗਿਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਮੋਗਾ ਰੋਡ ਬਾਘੇਪੁਰਾਣੇ ਆ ਜਾਓ, ਬਾਘੇਪੁਰਾਣੇ।
ਆਹ ਦੇਖੋ ਜੀ, ਕੋਈ 7000 ਮੰਗਦਾ, ਕੋਈ 8000 ਮੰਗਦਾ, ਲੈ ਜਾਓ ਸਾਡੇ ਕੋਲੋਂ ਸਿਰਫ 4-4000 ਰੁਪਏ ਦੇ ਸੂਟ, 5-5000 ਚ, 6-6000 ਚ ਦੁਪੱਟੇ ਹੈਵੀ। ਇਸ ਲਈ ਕਹਿੰਦੇ ਆ ਵਿਆਹਾਂ ਸ਼ਾਦੀਆਂ ਵਾਲੇ ਹੈਵੀ ਹੈਵੀ ਸੂਟਾਂ ਦੇ ਸੇਲ ਲਾਤੀ ਬਹੁਤ ਵੱਡੀ।
ਦੇਖੋ ਜੀ, 25 25, 30 30 ਹਜ਼ਾਰ ਵਾਲੇ ਸੂਟ ਵੀ ਹੁਣ ਸਿਰਫ 5000, 10,000, 12,000 ਚ ਲੈ ਜਾਓ। ਵੱਡੀ ਭਾਰੀ ਸੇਲ ਦਾ ਜਿੰਨਾ ਫਾਇਦਾ ਲੈ ਸਕਦੇ ਹੋ ਲੈ ਲਓ।
ਅੱਜ ਦੀ ਵੀਡੀਓ ਉਹਨਾਂ ਭੈਣਾਂ ਲਈ ਆ ਜਿਹੜੇ ਕਹਿੰਦੇ ਵੀ ਸਾਨੂੰ ਚੀਜ਼ ਵਧੀਆ ਚਾਹੀਦੀ, ਕੱਪੜਾ ਚੰਗਾ ਚਾਹੀਦਾ, ਵੀ ਪੈਸੇ ਦੀ ਗੱਲ ਹੀ ਕੋਈ ਨਹੀਂ, ਕਿਉਂਕਿ ਤੁਹਾਨੂੰ ਚੀਜ਼ਾਂ ਨਹੀਂ ਸੋਹਣੀਆਂ ਮਿਲਦੀਆਂ। ਰੈੱਡ ਸੂਟ ਦੇ ਉੱਤੇ ਵੀ ਕਮਾਲ ਕਰਤੀ ਆ। ਇਹ ਕੋਈ 20,000 ਦਾ, 25,000 ਦਾ ਨਹੀਂ, 5-5000 ਤੋਂ ਸਾਡੇ ਕੋਲ ਰੈੱਡ ਸੂਟ ਸ਼ੁਰੂ ਹੋ ਜਾਂਦੇ ਆ। ਉਹ ਜਦੋਂ ਦਾਜਵਰੀ ਦੀ ਗੱਲ ਕਰਦੇ ਆ, ਉਦੋਂ ਰੈੱਡ ਸੂਟ ਦੀ ਗੱਲ ਪਹਿਲਾਂ ਆਉਂਦੀ ਆ। ਸਾਡੇ ਕੋਲ ਰੈੱਡ ਸੂਟਾਂ ਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਆ, ਬਹੁਤ ਸਾਰੀਆਂ ਵੈਰਾਈਟੀਆਂ ਆ। ਮਤਲਬ ਭਾਰੇ ਭਾਰੇ ਲਹਿੰਗਿਆਂ ਨੂੰ ਸਾਡੇ ਰੈੱਡ ਸੂਟ ਮਾਤ ਪਾਈ ਜਾਂਦੇ ਆ। ਡਿਜ਼ਾਈਨਾਂ ਦੀ ਕਮੀ ਕੋਈ ਨਹੀਂ ਇੱਥੇ। ਇਦਾਂ ਨਹੀਂ ਵੀ ਤੁਸੀਂ ਆਉਂਗੇ ਤਾਂ ਤੁਹਾਨੂੰ ਪਸੰਦ ਦੀ ਚੀਜ਼ ਨਹੀਂ ਮਿਲਣੀ। ਦੇਖੋ, ਸੂਟਾਂ ਨਾਲੋਂ ਭਾਰੇ ਭਾਰੇ ਦੁਪੱਟੇ ਦੇ ਰਹੇ ਆ ਤੁਹਾਨੂੰ ਅਸੀਂ।
ਦੇਖੋ ਜੀ, ਫੁਲਕਾਰੀਆਂ ਚੈੱਕ ਕਰ ਲਓ ਜੀ, ਫੁਲਕਾਰੀਆਂ ਘੁੰਗਰੂ ਵਾਲੀਆਂ। ਆਹ ਚੱਕੋ ਪੂਰੀਆਂ ਹੈਵੀ ਹੈਵੀ ਫੁਲਕਾਰੀਆਂ ਜਿਹੜੀਆਂ 3-3000 ਦੀਆਂ ਲੈ ਜਾਓ 7-700, 8-800 ਰੁਪਏ ਵਿੱਚ। ਰੈੱਡ ਕਲਰ ਦੇ ਵਿੱਚ ਲੈ ਜਾਓ, ਬਹੁਤ ਤਰ੍ਹਾਂ ਦੀਆਂ ਫੁਲਕਾਰੀਆਂ ਆ ਗਈਆਂ, ਨਵੇਂ ਡਿਜ਼ਾਈਨ, ਨਵੇਂ ਕਲਰ। ਆਹ ਚੱਕੋ, ਫੁਲਕਾਰੀਆਂ ਦੇ ਵਿੱਚ ਜਿੰਨੀ ਵੈਰਾਈਟੀ ਸਾਡੇ ਕੋਲੇ ਆ ਕਿਤੋਂ ਨਹੀਂ ਮਿਲਣੀ। ਚਾਹੇ ਰੰਗ ਬਲੂ ਲੈਣਾ ਵਾ, ਚਾਹੇ ਲੈਣਾ ਵਾਈਨ, ਚਾਹੇ ਮੋਰ ਪੱਖੀਆ, ਜਿੰਨੇ ਮਰਜ਼ੀ ਰੰਗ ਲੈ ਜਾਓ ਫੁਲਕਾਰੀ ਦੇ।
ਦੇਖੋ ਜੀ ਮੈਂ
ਦੇਖੋ ਜੀ, ਆਹ ਚੈੱਕ ਕਰ ਲਓ, ਜਿਹੜਾ 15-16 ਹਜ਼ਾਰ ਦਾ ਫਰਕਾਬਾਦੀ ਸੂਟ ਆ, ਪੂਰਾ ਦੁਪੱਟੇ ਦੇ ਕਢਾਈ, ਬਾਜੂ ਪਹੁੰਚੇ ਬਣੇ ਹੋਏ। ਆਹ ਚੈੱਕ ਕਰ ਲਓ, ਫੁੱਲ ਭਾਰੀ ਸੂਟ ਬਾਜ਼ਾਰ 'ਚ 15,000 ਦਾ, ਸਾਡੇ ਕੋਲ 5000 ਰੁਪਏ 'ਚ ਲੈ ਜਾਓ।
ਸੂਟਾਂ ਦੇ ਨਾਲ ਨਾਲ ਆ ਦੇਖੋ, ਤੁਸੀਂ ਡਰੈਸਾਂ ਲੈਣੀਆਂ, ਤੁਸੀਂ ਲੈਣੇ ਸ਼ਰਾਰੇ ਗਰਾਰੇ, ਤੁਸੀਂ ਲਹਿੰਗਾ ਚੋਲੀ ਲੈਣੇ ਆ, ਤੁਸੀਂ ਵੈਡਿੰਗ ਪਾਰਟੀਆਂ ਦੇ ਲਈ ਲੈਣੀਆਂ ਵਨ ਪੀਸ ਡਰੈਸਾਂ। ਆਹ ਦੇਖੋ ਜੀ, ਸਿੰਗਲ ਡਰੈਸ ਕਿੰਨੀ ਸੋਹਣੀ ਆ। ਐਦਾਂ ਦੇ ਸਾਡੇ ਕੋਲ ਦਿੱਲੀ, ਬੰਬੇ ਮਾਡਰਨ ਵਾਲੀਆਂ ਚੀਜ਼ਾਂ ਵੀ ਬਹੁਤ ਵਧੀਆ ਆ ਗਈਆਂ।
7-7 ਹਜ਼ਾਰ ਦੀਆਂ ਡਰੈਸਾਂ ਮਿਲਦੀਆਂ ਸ਼ਰਾਰੇ ਗਰਾਰੇ ਵਾਲੀਆਂ। ਚੱਕੋ ਤੁਸੀਂ ਰੈਂਟ ਦੇ ਭਾਅ ਘਰੇ ਲੈ ਜਾਓ 2200 2500 ਦੇ ਵਿੱਚ। ਆਹ ਚੱਕੋ, ਹੈਂਡ ਵਰਕ ਵਾਲੀਆਂ ਡਰੈਸਾਂ 2200, 2500, 3000 ਦੇ ਵਿੱਚ ਇਦਾਂ ਦੀਆਂ ਡਰੈਸਾਂ ਦੇ ਰਹੇ ਆ, ਜਿਹੜਾ ਦਾ ਬਾਜ਼ਾਰ 'ਚ ਰੈਂਟ ਹੀ 3-3000 ਹੁੰਦਾ, ਅਸੀਂ 2700 ਤੇ 99 ਦੇ ਵਿੱਚ ਡਰੈਸ ਦੇ ਰਹੇ ਆ। ਦੇਖੋ ਲਹਿੰਗੇ ਬਣਿਆ, ਲਹਿੰਗੇ ਪੈਪਲਨ ਲੈ ਜਾਓ ਤੁਸੀਂ, ਲੌਂਗ ਡਰੈਸਾਂ ਲੈ ਜਾਓ ਤੁਸੀਂ, ਸ਼ਰਾਰੇ ਗਰਾਰੇ ਗਾਊਨ ਲੈ ਜਾਓ ਤੁਸੀਂ। ਇਦਾਂ ਦੀਆਂ ਨਵੇਂ ਕ੍ਰੌਪ ਟੌਪ ਦੇ ਵਿੱਚ ਇਦਾਂ ਦੀਆਂ ਪਿਆਰੀਆਂ ਪਿਆਰੀਆਂ ਚੀਜ਼ਾਂ ਆ ਗਈਆਂ। ਦੇਖਿਓ।
ਆਹ ਦੇਖੋ ਜੀ, ਤੁਸੀਂ ਹੈਵੀ ਸੂਟ ਲੈ ਲਿਆ, ਲਗਜ਼ਰੀ ਸੂਟ ਲੈ ਲਿਆ, ਹੁਣ ਤੁਸੀਂ ਮਿਲਣੀ ਤੇ ਕੰਬਲ ਵੀ ਦੇਣੇ ਹੋਣੇ ਆ ਆਪਣੇ ਵਿਆਹ ਸ਼ਾਦੀਆਂ ਦੇ। ਵੱਡੇ ਵੱਡੇ ਬ੍ਰਾਂਡ ਆ, ਮੌਂਟੀ ਕਾਰਲੋ ਦੇ ਕੰਬਲ ਜਿਹੜੇ ਬਾਜ਼ਾਰ 'ਚ 3-3000 ਦੇ ਮਿਲਦੇ, ਅਸੀਂ ਡਿਸਕਾਊਂਟ ਲਾਤਾ, ਸਿਰਫ 1-1000 ਰੁਪਏ 'ਚ ਲੈ ਜਾਓ ਜੀ ਵੱਡੇ ਬ੍ਰਾਂਡਡ ਕੰਬਲ। ਤੁਹਾਨੂੰ ਡੁਪਲੀਕੇਟ ਕੰਬਲ ਵੀ ਕਿਸੇ ਨੇ 1000 ਨਹੀਂ ਦੇਣਾ, ਅਸੀਂ ਬ੍ਰਾਂਡ ਦੇ ਰਹੇ ਆ। ਉਤੋਂ ਪੈਕਿੰਗ ਦੇਖੋ ਕਿੰਨੀ ਚੰਗੀ ਆ। ਉਹ ਜਦੋਂ ਤੁਸੀਂ ਮਿਲਣੀ ਦੇ ਵਿੱਚ ਇਹ ਕੰਬਲ ਦਓਗੇ ਤਾਂ ਪਤਾ ਲੱਗੂਗਾ ਵੀ ਵਾਕਈ ਵਿੱਚ ਸਰਦਾਰਾਂ ਦੇ ਘਰ ਵਿਆਹ ਗਏ ਆ ਅਸੀਂ।
ਆ ਚੱਕ।
ਤੁਸੀਂ ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਆ, ਫੋਨ ਕਰ ਲਿਓ। ਆਉਣਾ ਤੁਸੀਂ Baghapurana, Matu Shree Dastar, ਮੋਗਾ ਰੋਡ ਤੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.